ਜੋ ਕੱਲ ਵਿਧਾਨ ਸਭਾ 'ਚ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਹੈ, ਜੋ ਕਿ ਮੁਲਾਜ਼ਮ ਵਿਰੋਧੀ ਹੈ। ਕੋਈ ਵੀ ਮੁਲਾਜ਼ਮਾਂ ਦੇ ਹੱਕ ਦੀ ਗੱਲ ਨਹੀਂ ਕੀਤੀ ਉਹਨਾਂ ਨੇ, ਔਰ ਸਿਰਫ ਤੇ ਸਿਰਫ ਜਿਹੜੇ ਹੈ ਜੁਮਲੇ ਛੱਡੇ ਜਾ ਰਹੇ ਹੈ। ਪਹਿਲਾਂ ਜਦੋਂ ਅਸੀਂ ਸੰਘਰਸ਼ ਕਰਦੇ ਹੁੰਦੇ ਸੀ, ਇਹਨਾਂ ਦੀ ਸਰਕਾਰ ਨਹੀਂ ਸੀ, ਤਾਂ ਸਾਡੇ ਧਰਨਿਆਂ ਜਾ ਕੇ ਕਹਿੰਦੇ ਹੁੰਦੇ ਸੀ ਕਿ ਅਸੀਂ ਮਿੰਟਾਂ ਦੇ ਵਿੱਚ ਹੀ ਤੁਹਾਡੇ ਸਾਰੇ ਕੰਮ ਕਰ ਦੇਣੇ, ਪੁਰਾਣੀ ਪੈਨਸ਼ਨ ਬਹਾਲ ਕਰ ਦੇਣੀ, ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ 'ਚ ਲਿਆਉਣੇ ਹੈ ਤੇ ਡੀਏ ਦੀਆਂ ਕਿਸ਼ਤਾਂ ਦੇ ਦਿਆਂਗੇ, ਬਕਾਏ ਦੇ ਦਿਆਂਗੇ ਪੇ ਕਮਿਸ਼ਨ ਦੇ, ਅਸੀਂ ਆਮ ਆਦਮੀ ਹੈ। ਪਰ ਮੈਂ ਸਮਝਦਾ ਹਾਂ ਕਿ ਇਹ ਹੁਣ ਆਮ ਆਦਮੀ ਨਹੀਂ ਰਹੇ, ਇਹ ਹੁਣ ਮਹਾਰਾਜੇ ਬਣ ਗਏ ਹੈ। ਇਹਨਾਂ ਨੂੰ ਸਿਰਫ ਆਪਣਾ ਜਿਹੜਾ ਹੈਲੀਕਾਪਟਰਾਂ ਦੇ ਵਿੱਚ ਘੁੰਮਣ ਦਾ ਹੀ ਜਿਹੜਾ ਹੈ, ਇਹ ਨੀਚੇ ਨਹੀਂ ਉਤਰ ਰਹੇ, ਇਹਨਾਂ ਨੂੰ ਉਹਦੇ ਵਿੱਚ ਘੁੰਮਣ ਦਾ ਚਾਅ ਆ। ਆਮ ਲੋਕਾਂ ਦੀ ਇਹ ਗੱਲ ਨਹੀਂ ਸੁਣ ਰਹੇ। ਔਰ ਜੋ ਵੀ ਬਜਟ ਦਿੱਤਾ, ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਨਿਕੰਮਾ ਬਜਟ ਜਿਹੜਾ ਹੈ ਮੁਲਾਜ਼ਮਾਂ ਲਈ ਇਹ ਸਾਬਤ ਹੋਇਆ ਹੈ, ਕਿਉਂਕਿ ਇਹ ਕਿਸੇ ਦੀ ਗੱਲ ਹੀ ਨਹੀਂ ਸੁਣ ਰਹੇ। ਕਹਿੰਦੇ ਸੀ ਅਸੀਂ ਆਮ ਆਦਮੀ ਆ, ਇੱਕ ਮੌਕਾ ਦਿਓ, ਕਹਿੰਦੇ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਹਿੰਦੇ ਹੁੰਦੇ ਸੀ ਇਹ। ਪਰ ਹੁਣ ਜਿਹੜਾ ਮੌਕਾ ਦੇ ਕੇ ਮੁਲਾਜ਼ਮਾਂ ਨੇ ਕੀ ਗੁਨਾਹ ਕੀਤਾ ਹੈ ਕਿ ਜਿਹੜਾ ਮੁਲਾਜ਼ਮਾਂ ਦੀਆਂ ਮੰਗਾਂ ਤਾਂ ਕੀ ਮੰਨਣੀ ਹੈ, ਗੱਲ ਹੀ ਨਹੀਂ ਸੁਣ ਰਹੇ। ਸਾਡੇ ਜਿਹੜੇ ਹੈ ਲੀਡਰ ਸਾਹਿਬਾਨ ਚੰਡੀਗੜ੍ਹੋਂ ਮੁੜ ਮੁੜ ਕੇ ਆ ਰਹੇ ਹੈ, ਕਈ ਵਾਰ ਮੁੜ ਕੇ ਆਏ ਆ, ਇੱਕ ਵਾਰ ਨਹੀਂ ਆਏ। ਇਸ ਕਰਕੇ ਜੋ ਇਹਨਾਂ ਨੇ ਬਜਟ ਅੱਜ ਪੇਸ਼ ਕੀਤਾ ਹੈ ਜਿਹੜਾ ਕੱਲ੍ਹ ਦਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਤਾਂ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਮੁਲਾਜ਼ਮਾਂ ਨਾਲ ਇਹੀ ਤੁਸੀਂ ਵਿਵਹਾਰ ਰੱਖਿਆ ਤਾਂ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਲਈ ਬਹੁਤ ਮੁਸ਼ਕਲ ਹੋਏਗਾ। ਇਹ ਨਾ ਸਮਝਣ ਕਿ ਮੁਲਾਜ਼ਮ ਜਿਹੜੇ ਚੁੱਪ ਕਰਕੇ ਬੈਠਣਗੇ। ਜਿੱਦਾਂ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਜੰਦਰੇ ਲਾਉਣ ਦੀਆਂ ਗੱਲਾਂ ਕਰ ਰਹੇ ਆ ਦਰਵਾਜ਼ਿਆਂ ਨੂੰ ਵਿਧਾਨ ਸਭਾ ਦੇ, ਉੱਦਾਂ ਹੀ ਜਿਹੜਾ ਹੈ ਮੁਲਾਜ਼ਮਾਂ ਦੇ ਹੱਕਾਂ ਤੇ ਵੀ ਇਹਨਾਂ ਨੇ ਜੰਦਰਾ ਲਾਇਆ ਹੈ। ਅਸੀਂ ਇਹਨਾਂ ਨੂੰ ਜਿਹੜਾ ਹੈ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਔਰ ਇਹ ਨਾ ਸਮਝਣ ਕਿ ਇਹ ਦੌੜ ਜਾਣਗੇ ਆਪਣੀ ਮੰਗ ਨੂੰ ਲੈ ਕੇ। ਅਸੀਂ ਜਿਹੜੀ ਇਹ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਹੈ ਜਾਂ ਹੋਰ ਮੰਗਾਂ ਹੈ, ਡੀਏ ਦੀ, ਪੇ ਕਮਿਸ਼ਨ ਦੇ ਬਕਾਏ ਦੀ ਜਾਂ ਤਰੁੱਟੀਆਂ ਦੀ, ਅਸੀਂ ਉਹ ਸਾਰਾ ਜਿਹੜਾ ਹੈ ਹਾ- ਹਾਸਲ ਕਰਕੇ ਰਵਾਂਗੇ। ਔਰ ਇੱਕ ਗੱਲ ਹੋਰ ਹੈ ਹੈਰਾਨੀ ਦੀ, ਇਹਨਾਂ ਨੇ ਮੰਗਾਂ ਤਾਂ ਕੀ ਮੰਨਣੀ ਅਸੀਂ ਮੁਲਾਜ਼ਮਾਂ ਦੀਆਂ, ਉਲਟਾ ਮਿਡਲ ਸਕੂਲ ਬੰਦ ਕਰਨ ਨੂੰ ਫਿਰ ਫਿਰ ਰਹੇ ਹੈ। ਉਹਨਾਂ ਨੇ ਕੱਲ ਬਿਆਨ ਦਿੱਤਾ ਕਿ ਮਿਡਲ ਸਕੂਲ।